पर्दे में रहने दो, पर्दा ना उठाओ, पर्दा जो उठ गया तो राज खुल जाएगा। ਅੱਲਾ ਮੇਰੀ ਤੌਬਾ, ਅੱਲਾ ਮੇਰੀ ਤੌਬਾ। ਇਹ ਗਾਣਾ ਬੜਾ ਮਸ਼ਹੂਰ ਹੋਇਆ ਸੀ। ਸੋ ਇਹ ਗਾਣਾ ਅੱਜ ਲੋਕਾਂ ਨੂੰ ਯਾਦ ਉਦੋਂ ਆਇਆ ਜਦੋਂ ਸਾਡੇ ਸਾਥੀ ਪੱਤਰਕਾਰ ਜਤਿੰਦਰ ਕੁੰਡਲ ਜੀ, ਸੋ ਇਹਨਾਂ ਨੇ ਇੱਕ ਪੋਸਟ ਪਾਈ ਤੇ ਪੋਸਟ ਤੇ ਲਿਖਿਆ ਹੈ ਕਿ ਸੁਣਿਆ ਇੱਕ ਪੱਤਰਕਾਰ ਨੇ ਹੜ੍ਹ ਪੀੜਤਾਂ ਦੀ ਸੇਵਾ ਲਈ ਆਏ ਮੁਸਲਮਾਨ ਵੀਰਾਂ ਤੋਂ 2000 ਰੁਪਏ ਠੱਗ ਲਏ। ਦੇਖੋ, ਠੱਗ ਲਏ ਇੱਕ ਅਲੱਗ ਚੀਜ਼ ਹੁੰਦੀ ਹੈ, ਮਤਲਬ ਉੱਦਾਂ ਕਹਿ ਕੇ ਲੈ ਲੈਣੀ ਇੱਕ ਅਲੱਗ ਚੀਜ਼ ਹੁੰਦੀ ਹੈ, ਜਾਂ ਉਹਨਾਂ ਨੂੰ ਕਹਿਣਾ ਕਿ ਭਾਜੀ ਸਾਡਾ ਤੇਲ ਪਾਣੀ ਪਾ ਦਿਓ ਇੱਕ ਅਲੱਗ ਚੀਜ਼ ਹੁੰਦੀ ਹੈ, ਜਾਂ ਕੁਝ ਹੋਰ ਤਰੀਕੇ ਦੇ ਨਾਲ ਐਡ ਕਹਿ ਕੇ ਮੰਗ ਲੈਣਾ ਇੱਕ ਅਲੱਗ ਚੀਜ਼ ਹੁੰਦੀ ਹੈ। ਸੋ ਇੱਕ ਲਫ਼ਜ਼ ਇਹਨਾਂ ਇਹਦੇ 'ਚ ਲਿਖਿਆ ਠੱਗ ਲਏ। ਠੱਗ ਦਾ ਮਤਲਬ ਹੈ ਕਿ ਜਾਂ ਤਾਂ ਉਹ ਹੜ੍ਹ ਪੀੜਤ ਬਣ ਗਏ ਤੇ ਜਾਂ ਉਹਨਾਂ ਨੇ ਕੋਈ ਇਹੋ ਜਿਹੀ ਲਾਈਨ ਬੋਲੀ ਹੈ ਜਿਹਦੇ ਕਰਕੇ ਉਹ ਠੱਗੇ ਗਏ। ਤੇ ਕੋਈ ਲੰਬੀ ਰਕਮ ਨਹੀਂ ਹੈ, ਹੈ ਤਾਂ 2000 ਹੀ ਹੈ, ਪਰ ਕਹਿੰਦੇ ਕੱਖ ਦੀ ਵੀ ਚੋਰੀ ਤੇ ਲੱਖ ਦੀ ਵੀ ਚੋਰੀ। ਸੋ ਸਾਡੇ ਵੀਰ ਜਤਿੰਦਰ ਕੁੰਡਲ ਜੀ, ਜਿਨ੍ਹਾਂ ਨੂੰ ਜੋਤੀ ਕੁੰਡਲ ਜੀ ਤੁਸੀਂ ਸਾਰੇ ਪਿਆਰ ਨਾਲ ਕਹਿੰਦੇ ਹੋ, ਕੁੰਡਲ ਸਾਹਿਬ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ, ਵੱਡੇ ਭਰਾ ਹੋ ਤੁਸੀਂ।
ਟਾਈਟਲ ਬਹੁਤ ਖਤਰਨਾਕ ਦਿੱਤਾ ਜੀ, ਲੱਖ ਦੀ ਲਾਹਨਤ। ਇਹ ਕਿਹਨੂੰ ਪਾਈ ਜੀ?
ਬਿਲਕੁਲ ਜੀ, ਇਹ ਜਿਹਨੂੰ ਪਾਈ ਹੈ ਜਾਂ ਜਿਹਨੇ ਵੇਖੀ ਹੈ ਉਹਨੂੰ ਆਪਣੇ ਆਪ ਹੀ ਪਤਾ ਲੱਗ ਗਿਆ ਵਾ।
ਅੱਛਾ।
ਕਿਉਂਕਿ ਹੜ੍ਹ ਪੀੜਤਾਂ ਦਾ ਉੱਥੇ ਜਿੱਦਾਂ ਦਾ ਹਾਲਾਤ ਆ, ਤੁਸੀਂ ਵੀ ਲਗਾਤਾਰ ਗਰਾਊਂਡ ਲੈਵਲ ਤੇ ਜਾਂਦੇ ਰਹੇ ਹੋ, ਤੁਹਾਨੂੰ ਵੀ ਪਤਾ ਹੀ ਆ ਕਿ ਬੜੇ ਹਾਲਾਤ ਮਾੜੇ ਬਣੇ ਨੇ ਉੱਥੇ ਉਹਨਾਂ ਲੋਕਾਂ ਦੇ, ਹੈ ਨਾ?
ਹਾਂ।
ਤਾਂ ਉਹਨਾਂ ਦੇ ਵਿੱਚੋਂ ਜਾ ਕੇ ਅਸੀਂ ਪੈਸੇ ਭਾਲਣ ਡੇ ਆ, ਫੇਰ ਪੈਸੇ ਭਾਲਣ ਡੇ ਆ, ਤੇ ਕਿਹਨੂੰ ਨਹੀਂ ਪਤਾ ਇਹਦਾ।
ਹੂੰ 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 ਇਹ ਜ਼ਿਲ੍ਹਾ ਵੈਸੇ ਦੱਸ ਦਿੰਦੇ, ਥੋੜ੍ਹਾ ਜਿਹਾ ਲੋਕਾਂ ਨੂੰ ਅੰਦਾਜ਼ਾ ਲਾਉਣਾ ਸੌਖਾ ਹੋ ਜਾਂਦਾ।
ਨਹੀਂ ਚਲੋ ਇਹ ਸਸਪੈਂਸ ਬਣਿਆ ਰਹਿਣ ਦਾ ਰਸ਼ਪਾਲ ਜੀ, ਵਧੀਆ ਜੇ ਇਹ ਸਸਪੈਂਸ ਇੰਨਾ ਕੁ ਰਹੇ ਨਾ ਵਧੀਆ ਰਹਿੰਦਾ, ਕਿਉਂਕਿ ਮੈਨੂੰ 18-19 ਤੇ ਫੋਨ ਆ ਗਏ ਹੋਣੇ ਘੱਟੋ ਘੱਟ ਪੱਤਰਕਾਰਾਂ ਦੇ, ਭਾਜੀ ਕੌਣ ਆ, ਭਾਜੀ ਕੌਣ ਆ, ਭਾਜੀ ਕੌਣ ਆ।
ਅੱਛਾ ਅੱਛਾ ਅੱਛਾ।
ਬੰਦਾ ਪੁੱਛੇ ਤੁਸੀਂ ਸਵਾਲ ਕਿਉਂ ਲੈਣ ਡੇ ਹੋ?
ਹਾਂ ਹਾਂ।
ਇੱਥੋਂ ਹੀ ਤਾਂ ਪਤਾ ਲੱਗਦਾ ਕਿ ਪੱਤਰਕਾਰ ਪੱਤਰਕਾਰ ਨੂੰ ਮਰਵਾਉਂਦਾ ਵਾ, ਆਪਣਾ ਹੀ ਬੰਦਾ ਆਪਣਾ ਹੀ ਸਾਥੀ ਆਪਣੇ ਸਾਥੀ ਨੂੰ ਮਰਵਾਉਂਦਾ, ਇੱਕ ਦੂਜੇ ਨੂੰ ਢਾਲ ਲਾਉਂਦੇ ਨੇ।
ਅੱਛਾ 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 ਅੱਛਾ। ਉਹ ਮਤਲਬ ਕੌਣ ਕੌਣ ਕਰਕੇ ਉਹ ਪੁੱਛਦੇ ਹੋਣੇ ਨੇ ਕਿਤੇ, ਜੇ ਤੇ ਕਿਸੇ ਨੂੰ ਤੁਸੀਂ ਕਹਿਤਾ ਭਾਜੀ ਨਹੀਂ ਤੁਹਾਡਾ ਨਾਂ ਨਹੀਂ ਹੈ ਤੇ ਤਸੱਲੀ ਹੋ ਜਾਂਦੀ ਹੋਣੀ ਨਾ।
ਆਹ ਭਾਜੀ ਕੌਣ ਆ, ਕਿਤੇ ਅਸੀਂ ਤਾਂ ਨਹੀਂ, ਕਿਤੇ ਅਸੀਂ ਤਾਂ ਨਹੀਂ। ਤੇ ਉਹਨਾਂ ਨੂੰ ਟਾਈਮ ਦਿੱਤਾ ਸੀ ਮੈਂ, ਸ਼ਾਮ ਨੂੰ ਤੁਹਾਨੂੰ ਪਤਾ ਲੱਗ ਜਾਏਗਾ ਕੌਣ।
ਅੱਛਾ, ਕਿਆ ਬਾਤ ਹੈ। ਸੋ ਸ਼ਾਮਾਂ ਪੈ ਗਈਆਂ ਨੇ ਤੇ ਸ਼ਾਮਾਂ ਤੋਂ ਪਹਿਲਾਂ ਪਹਿਲਾਂ ਕੁੰਡਲ ਸਾਹਿਬ ਤੇ ਕਹਿੰਦੇ ਨੇ ਕਿ ਦੱਸ ਦੇਣਾ ਕੌਣ। ਇਹ ਪੋਸਟ ਕਿੰਨੇ ਵਜੇ ਪਈ ਸੀ?
ਇਹ ਪੋਸਟ ਲਗਭਗ ਸਵੇਰੇ 8:00 8:30 ਵਜੇ ਦੇ ਕਰੀਬ ਪਾਈ ਹੋਣੀ ਮੈਂ।
ਤੇ ਸਵੇਰੇ ਸਵੇਰੇ ਚਾਹ ਦੇ ਟਾਈਮ ਲੋਕਾਂ ਦੀ ਚਾਹ ਬਾਹਰ ਨੂੰ ਕਿਉਂ ਲੈਣ ਦੀ ਤੁਸੀਂ?
ਨਹੀਂ, ਉਹ ਉਹਨਾਂ ਦੀ ਆਈ ਜਿਹਨਾਂ ਨੇ 2000 ਲਿਆ ਵਾ, ਦੂਜਿਆਂ ਦੀ ਨਹੀਂ, ਤੁਹਾਡੇ ਨਹੀਂ ਆਈ, ਤੁਸੀਂ ਲਏ ਨਹੀਂ ਨਾ, ਤੁਹਾਡੀ ਥਾਂ ਨਹੀਂ ਆਈ। ਜਿਨ੍ਹਾਂ ਨੇ ਲਏ ਆ ਉਹਨਾਂ ਦੀ ਚਾਹ ਬਾਹਰ ਆ ਗਈ ਹੋਣੀ ਹੈ, ਉਹ ਆ ਗਈ ਹੋਣੀ ਪੋਸਟ ਵੇਖ ਕੇ।
ਅੱਛਾ ਅੱਛਾ। ਇੱਥੇ ਉਹਦੇ ਬਾਅਦ ਰਿਐਕਸ਼ਨ ਆਉਣੇ ਕਦੋਂ ਸ਼ੁਰੂ ਹੋ ਗਏ?
ਰਿਐਕਸ਼ਨ ਉਸ ਤੋਂ ਬਾਅਦ ਹਾਰਡਲੀ ਕੋਈ 8:30 ਵਜੇ ਪਾਈ ਹੈ, 8:45 ਵਜੇ ਫੋਨ ਆ ਗਿਆ 15 ਮਿੰਟਾਂ ਬਾਅਦ।
ਓਕੇ।
ਫੋਨ ਆਣੇ ਸ਼ੁਰੂ ਹੋ ਗਏ ਸਾਥੀਆਂ ਦੇ, ਭਾਜੀ ਕੌਣ ਆ, ਭਾਜੀ ਕੌਣ ਆ, ਭਾਜੀ ਕੌਣ ਆ, ਇੱਕ ਵਾਰੀ ਦੱਸੋ ਸਹੀ ਸਾਨੂੰ ਕੌਣ।
ਹੂੰ ਹੂੰ ਹੂੰ। ਤੇ ਵੈਸੇ ਜਿਹੜੇ ਆਮ ਜਨਤਾ ਹੈ, ਜੇ ਪਬਲਿਕ ਹੈ, ਸਭ ਜਾਣਤੀ ਹੈ, ਉਹਨਾਂ ਦਾ ਧਿਆਨ ਕਿਸੇ ਨਾ ਕਿਸੇ ਬੰਨੇ ਤੇ ਗਿਆ ਹੀ ਹੋਣਾ ਨਾ।
ਵੇਖੋ ਜੀ ਕਿ ਗੁਰਦਾਸਪੁਰ ਜ਼ਿਲ੍ਹਾ ਛੋਟਾ, ਡੇਰੇ ਵਾਲਿਆਂ ਨੂੰ ਵੀ ਪਤਾ ਵਾ ਕੌਣ ਆ, ਕਲਾਨੌਰ ਵਾਲਿਆਂ ਨੂੰ ਵੀ ਪਤਾ ਕੌਣ ਆ, ਸਾਰਿਆਂ ਨੂੰ ਪਤਾ।
ਅੱਛਾ ਅੱਛਾ। ਕਿਆ ਬਾਤ।
ਮੇਰੇ ਮੂੰਹੋਂ ਕੀ ਕਹਾਣਾ ਜੇ, ਮੈਂ ਕੋਈ ਵੱਖਰਾ ਥੋੜ੍ਹਾ ਦੱਸ ਦੇਣਾ।
ਤੁਸੀਂ ਵੀ ਜਾਣੀ ਜਾਣ, ਤੁਹਾਨੂੰ ਵੀ ਸਾਰਾ ਪਤਾ।
ਕੁੰਡਲ ਸਾਹਿਬ, ਨਹੀਂ, ਅਸੀਂ ਤੱਥਾਂ ਨਾਲ ਗੱਲ ਹੀ ਕਰਾਂਗੇ। ਬਾਕੀ ਅਸੀਂ ਚਲੋ ਅਸੀਂ ਕਹਿੰਦੇ ਆ ਕਿ ਪੈਸੇ ਜੇ ਲੈ ਲਏ ਨੇ ਨਾ, ਇਹ ਜਿਹੜਾ ਲਫ਼ਜ਼ ਕਿਹਾ ਨਾ ਤੁਸੀਂ ਠੱਗ, ਉਹ ਮੈਨੂੰ ਠੱਗ ਲਫ਼ਜ਼ ਦੀ ਨਾ ਠੱਗੇ ਮਤਲਬ ਉਹ ਸਮਝ ਨਹੀਂ ਆਈ ਵੀ ਕਈ ਵਾਰੀ ਤੇ ਕਈ ਬੰਦੇ ਦੇਖਿਆ ਕਿ ਚਾਹ ਪਾਣੀ ਦੇ ਨਾਂ ਤੇ ਲੈ ਲੈਂਦੇ ਨੇ, ਉਹ ਗੱਲ ਠੀਕ ਹੈ ਵੀ ਚਲੋ ਉਹਨਾਂ ਨੂੰ ਚਾਹ, ਕੋਈ ਤੇਲ ਪਾਣੀ ਕਹਿ ਕੇ ਵੀ ਲੈ ਲੈਂਦੇ ਆ ਕਿ ਭਾਈ ਤੇਲ ਫੂਕ ਕੇ ਆ ਗਏ, ਕੋਈ ਕੁਛ ਕਹਿ ਕੇ ਲੈ ਲੈਂਦੇ ਨੇ, ਚੱਲ ਚੱਲ ਗਿਆ। ਆਹ ਠੱਗ ਦਾ ਮਤਲਬ ਕੁਛ ਹੋਰ ਹੁੰਦਾ।
ਠੱਗ ਦਾ ਮਤਲਬ ਉਹੀ ਸਪਸ਼ਟ ਹੀ ਹੈ ਕਿ ਠੱਗੇ, ਕੋਈ ਬਹਾਨਾ ਪਾ ਕੇ ਮੰਗ ਲਏ, ਭਾਵੇਂ ਹੜ੍ਹ ਪੀੜਤਾਂ ਦਾ ਬਹਾਨਾ ਲਾ ਲਿਆ ਹੋਏ ਉਹਨਾਂ ਨੂੰ ਕਿ ਭਾਜੀ ਸਾਨੂੰ ਦਿਓ, ਅਸੀਂ ਉਹਨਾਂ ਦੇ ਵਿਚਾਰਿਆਂ ਨੂੰ ਦੁੱਧ ਲਿਆ ਕੇ ਦੇਣਾ, ਭਾਜੀ ਆਹ ਦੇ ਦਿਓ ਸਾਨੂੰ 2000 ਰੁਪਈਆ, ਅਸੀਂ ਉਹਨਾਂ ਵਾਸਤੇ ਪਾਣੀ ਲੈਣ ਚੱਲੇ ਹਾਂ, ਦਵਾਈਆਂ ਲੈਣ ਚੱਲੇ ਹਾਂ।
ਦਵਾਈਆਂ ਲੈਣੀਆਂ ਹੈ ਨਾ, ਬ੍ਰੈਡ ਲੈਣ ਚੱਲੇ ਆ ਜਾਂ ਕੁਛ ਇੱਦਾਂ ਦਾ ਸੀਨ ਪਾਤਾ ਨਾ।
ਹੈਂ। ਅਤੇ ਬੜੇ ਲੋਕ ਅੱਜ ਦੇ ਸਮੇਂ ਦੇ ਵਿੱਚ ਜੇ ਹੁਣ ਦੀ ਗੱਲ ਕੀਤੀ ਜਾਵੇ ਨਾ, ਤਾਂ ਬੜੇ ਲੋਕਾਂ ਨੇ ਇਹਦਾ ਫਾਇਦਾ ਵੀ ਲੈਣ ਡੇ ਨੇ ਬੜੇ ਲੋਕ।
ਹੂੰ ਹੂੰ ਅੱਛਾ, ਇੰਨੇ ਕਮੈਂਟ ਆਏ ਤੁਹਾਨੂੰ ਤੇ ਇੰਨੇ ਕਮੈਂਟਾਂ 'ਚੋਂ ਵਧੀਆ ਕਮੈਂਟ ਕਿਹਦਾ ਲੱਗਾ ਤੁਹਾਨੂੰ?
ਵਧੀਆ ਲੱਗਾ ਜੇ ਮੈਨੂੰ ਮਨਦੀਪ ਸਿੰਘ ਰਿੰਕੂ ਦਾ, ਰਿੰਕੂ ਚੌਧਰੀ ਭਾਈ ਦਾ, ਵੱਡੇ ਭਾਈ ਨੇ ਆਪਣੇ, ਪੜ੍ਹੋ ਜਰਾ, ਪੜ੍ਹੋ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਕੀ ਲਿਖਿਆ ਉਹਨੇ, ਕੀ ਲਿਖਿਆ ਉਹਨਾਂ ਨੇ? ਚਲੋ ਆਪਾਂ ਹੁਣ ਕਮੈਂਟਾਂ ਤੋਂ ਸ਼ੁਰੂ ਕਰਦੇ ਹਾਂ ਥੋੜ੍ਹਾ ਜਿਹਾ।
ਬਹੁਤ ਬਹੁਤ ਵਧੀਆ ਮਾਰਿਆ ਨਾ ਕਮੈਂਟ।
ਨਿਖਲ ਕਾਲੀਆ ਲਿਖਦੇ ਨੇ, ਕਿੱਥੋਂ ਦਾ ਹੈ ਉਹ ਵੀਰ? ਵੀਰ ਕਹਿੰਦੇ ਨੇ। ਚਲੋ ਅੱਛਾ, ਅੱਗੇ ਸੋਖੀ ਸਾਹਿਬ ਲਿਖ ਰਹੇ ਨੇ, ਬਾਈ ਜਾਨ ਨਾਮ ਤਾਂ ਮੈਂਸ਼ਨ ਕਰੋ ਫਿਰ ਲਾਹਨਤਾਂ ਪਾਈਏ।
ਵੀਰ ਹੀ ਕਹਿਣਾ
ਮਤਲਬ ਬੜਾ ਸਵਾਦ ਜਿਹਾ ਨਾਲ ਲਿਖ ਰਹੇ ਹਨ, ਨਾਲ ਜਾਨ ਵੀ ਕਹਿ ਰਹੇ, ਨਾਲ ਭਾਈ ਵੀ ਕਹਿ ਰਹੇ ਜੀ। ਅੱਛਾ, ਹੁਣ ਆਏ ਨੇ ਮਨਦੀਪ ਰਿੰਕੂ ਚੌਧਰੀ, ਉਹ ਕਹਿ ਰਹੇ ਨੇ, ਕੁੰਡਲ ਸਾਹਿਬ ਪੱਤਰਕਾਰ ਭਾਈਚਾਰਾ ਇਸ ਪੱਤਰਕਾਰ ਨੂੰ ਲਾਹਨਤਾਂ ਪਾਈਏ, ਉਸ ਖਿਲਾਫ ਖਬਰ ਵੀ ਪਾਈਏ। ਤੇ ਸੁਖਮਨ ਜੀ ਕਹਿ ਰਹੇ ਨੇ
ਬਹੁਤ ਗਲਤ ਕੀਤਾ।
ਬਹੁਤ ਗਲਤ ਕੀਤਾ, ਨਾਮ ਲਿਖੋ। ਤੁਹਾਨੂੰ ਸਾਰੇ ਵੈਸੇ ਨਾਮ ਵੱਲੋਂ ਹੀ ਕਹਿਣ ਡੇ ਨੇ, ਉਹ ਕਿਹੜਾ ਇਹ ਨਾਂ ਜਨਤਕ ਕਰੋ। ਪਰਮਿੰਦਰ ਸਿੰਘ ਸਿੰਘਾ ਲਿਖ ਰਹੇ ਨੇ ਔਰ ਵਿਜੇ ਥਾਪੜ ਜੀ ਲਿਖ ਰਹੇ ਨੇ, ਉਸ ਪੱਤਰਕਾਰ ਦਾ ਨਾਮ ਵੀ ਨਸ਼ਰ ਕਰ ਦੇਣਾ ਚਾਹੀਦਾ ਕੁੰਡਲ ਸਾਹਿਬ, ਉਹ ਕਿਹੜਾ ਭੱਦਰ ਪੁਰਸ਼ ਹੈ ਪੱਤਰਕਾਰ ਵੀਰ ਰਮੇਸ਼ ਭਾਟੀਆ ਜੀ ਲਿਖਦੇ ਪਏ ਨੇ। ਸੋ ਇਸ ਤਰ੍ਹਾਂ ਬਹੁਤ ਸਾਰੇ ਕਮੈਂਟ ਨੇ ਨਾ ਤੁਹਾਨੂੰ ਆ ਰਹੇ ਨੇ ਲਗਾਤਾਰ। ਸੋ ਹਰ ਇੱਕ ਬੰਦਾ ਤੁਹਾਡੇ ਤੋਂ ਇਹੀ ਜਾਣਨਾ ਚਾਹ ਰਿਹਾ ਕਿ ਨਾਂ ਕੀ ਹੈ, ਨਾਂ ਚੁੱਕ ਦੋ।
ਪਰਦਾ ਚੁੱਕ ਦਈਏ ਫਿਰ?
ਮੈਂ ਕਹਿੰਦਾ
ਜੇ ਚੁੱਕਦਾ ਨਾ ਰਿਸ਼ਪਾਲ ਜੀ, ਸਸਪੈਂਸ ਦੂਰ ਹੋ ਜਾਣਾ ਜੀ।
ਚਲੋ ਮੈਂ ਕਹਿੰਦਾ ਹੀ ਓਕੇ ਠੀਕ ਹੈ, ਠੀਕ ਹੈ।
ਅੱਜ ਡਰੇ ਡਰੇ ਰਹਿਣ ਦੋ, ਇਹ ਡਰੇ ਚੰਗੇ ਜੇ, ਡਰੇ ਚੰਗੇ ਜੇ, ਡਰੇ ਰਹਿਣ ਦੋ।
ਨਹੀਂ ਨਹੀਂ ਨਹੀਂ, ਆਪਾਂ ਨਹੀਂ, ਨਾਲੇ ਆਪਾਂ ਨਹੀਂ, ਅਸਲ ਦੇ ਵਿੱਚ ਨਾ ਗੱਲ ਹੈਗੀ ਆ ਭਾਈਚਾਰੇ ਦੀ।
ਬਿਲਕੁਲ ਬਿਲਕੁਲ।
ਤੇ ਮੈਂ ਇਹ ਕਹਾਂਗਾ ਕੁੰਡਲ ਸਾਹਿਬ ਵੀ ਤੁਸੀਂ ਸਗੋਂ ਉਸ ਬੰਦੇ ਨੂੰ ਨਾ, ਇਹ ਕਿਉਂਕਿ ਇਹਦੇ ਨਾਲ ਦਾਗ ਧੱਬਾ ਤੁਹਾਡੇ ਤੇ ਸਾਡੇ ਤੇ ਸਾਰਿਆਂ ਤੇ ਲੱਗਦਾ, ਅਸੀਂ ਵੀ ਉੱਚਿਆਰ ਹੋ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਵੇਖੋ ਤੁਹਾਨੂੰ ਪਹਿਲਾਂ ਹੀ ਰਿਸ਼ਪਾਲ ਜੀ ਕਿਹਾ ਕਿ ਅੱਜ ਇਹੋ ਜਿਹੀ ਪੋਜੀਸ਼ਨ ਬਣੀ ਹੈ ਕਿ ਇੱਕ ਪੱਤਰਕਾਰ ਦੂਜੇ ਪੱਤਰਕਾਰ ਨੂੰ ਢਾਹਣ ਨੂੰ ਫਿਰਦਾ, ਕਿਸੇ ਤਰ੍ਹਾਂ ਇਹਨੂੰ ਢਾਹ ਦਈਏ, ਕਿਸੇ ਤਰ੍ਹਾਂ ਇਹਨੂੰ ਢਾਹ ਦਈਏ।
ਹੂੰ ਹੂੰ ਉਹ ਮੈਂ ਬੜੇ ਵੇਖੇ, ਬੜੀ ਦੁਨੀਆ ਇਹੋ ਜਿਹੀ, ਮੈਂ ਮਤਲਬ ਮੈਂ ਕਿਹਾ ਮੈਂ ਤੇ ਐਸੇ ਲੋਕ ਵੇਖੇ, ਲੂਣ ਨਮਕ ਹਰਾਮ ਵੀ ਦੇਖੇ ਨੇ ਵੀ ਜਿਨ੍ਹਾਂ ਨੂੰ ਅਸੀਂ ਨਾ ਰੱਜ ਕੇ ਜਿੰਨਾ ਹੱਥੀਂ ਪਾਲਿਆ ਹੋਵੇ ਨਾ, ਉਹ ਵੱਢਣ ਲੱਗਿਆ ਵੀ ਨਾ ਬੁੱਕਲ ਤੇ ਸੱਪ ਬਣ ਕੇ ਮਿੰਟ ਨਹੀਂ ਲਾਉਂਦੇ।
ਮਤਲਬ ਗੁਰਦਾਸਪੁਰ ਜ਼ਿਲ੍ਹੇ 'ਚ ਨਹੀਂ, ਬਟਾਲੇ 'ਚ ਨਹੀਂ, ਬੜੇ ਹਰ ਸ਼ਹਿਰ 'ਚ ਲਗਭਗ ਇੱਦਾਂ। ਬਿਲਕੁਲ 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 ਬਿਲਕੁਲ। ਅੱਜ ਦੇ ਸਮੇਂ 'ਤੇ ਵਿਸ਼ਵਾਸ ਕਰਨਾ ਬੜਾ ਔਖਾ ਹੋ ਗਿਆ ਵਾ।
ਹਾਂ, ਬੜੇ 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 ਘਾਤਕ ਨੇ। ਹੂੰ
ਵਿਸ਼ਵਾਸ ਆਪਣੇ ਤੇ ਬੰਦਾ ਯਾਰ ਦੋਸਤ ਤੇ ਕਰ ਲੇ, ਪਰ ਕਿਸੇ ਆਪਣੇ ਸਾਥੀ ਤੇ, ਆਪਣੇ ਪ੍ਰੋਫੈਸ਼ਨਲ ਵਾਲੇ ਸਾਥੀ ਤੇ ਨਾ ਕਰੇ, ਭਾਵੇਂ ਉਹ ਪੱਤਰਕਾਰ ਆ ਤੇ ਭਾਵੇਂ ਉਹ ਕੋਈ ਵੀ ਪ੍ਰੋਫੈਸ਼ਨ ਦਾ ਵਾ।
ਇਹ ਸ਼ਰਾਪ ਇਹ ਸ਼ਰਾਪ ਸਿਰਫ ਸਾਡੇ ਬਟਾਲੇ, ਗੁਰਦਾਸਪੁਰ ਇੱਧਰਲੇ ਜ਼ਿਲ੍ਹੇ 'ਚ ਹੀ ਹੈ ਕਿ ਜਾਂ ਬਾਕੀ?
ਕੰਪੀਟੀਟਰ ਜ਼ਿਆਦਾ ਨੇ। ਨਹੀਂ ਨਹੀਂ, ਲਗਭਗ ਸਾਰੇ ਸ਼ਹਿਰਾਂ 'ਚ ਅਕਸਰ ਗੱਲਬਾਤ ਹੁੰਦੀ ਰਹਿੰਦੀ ਹੈ ਨਾ ਕਿਸੇ ਹੋਰ ਨਾਲ ਵੀ, ਤਾਂ ਉਹ ਵੀ ਦੱਸਦੇ ਨੇ ਕਿ ਭਾਜੀ ਇੱਥੇ ਵੀ ਇਹੋ ਹਾਲ ਆ।
ਹੂੰ ਹੂੰ ਅੱਛਾ।
ਇੱਥੇ ਵੀ ਆ। ਅੱਜ ਮੈਨੂੰ ਫਿਰੋਜ਼ਪੁਰ ਤੋਂ ਭਰਾ ਮੇਰਾ ਹੀ ਇੱਕ ਦਾ ਫੋਨ ਆਇਆ, ਉਹ ਦੱਸਣ ਡਿਆ ਸੀ, ਕਹਿੰਦਾ ਭਾਜੀ ਸਾਡੇ ਵੀ ਇੱਥੇ ਇਹੋ ਹੀ ਹਾਲ ਆ, ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚਦੇ ਰਹਿੰਦੇ ਪੱਤਰਕਾਰ ਫੜ ਕਿ ਮਤਲਬ ਕਿ ਕਿਸੇ ਤਰ੍ਹਾਂ ਨਾਲ ਢਾਹ ਲਾ ਲਈਏ।
ਹੂੰ ਇਹ ਅੱਛਾ ਕੁੰਡਲ ਸਾਹਿਬ, ਲੱਤਾਂ ਭਾਵੇਂ ਜਿਹੜੀਆਂ ਮਰਜ਼ੀ ਕੋਈ ਕਿਸੇ ਦੀਆਂ ਖਿੱਚੇ, ਤੁਹਾਡੇ ਲੇਖ ਤੇ ਵਿਧਾਤਾ ਨੇ ਲਿਖੇ ਹੈ ਨਾ, ਤੁਹਾਡੀ ਬਾਂਹ ਤੇ ਉੱਪਰ ਵਾਲੇ ਨੇ ਫੜੀ ਹੈ ਨਾ, ਤੁਹਾਡੇ ਜੇ ਕਰਮ ਚੰਗੇ ਨੇ, ਤੁਹਾਡੀ ਕਲਮ 'ਚ ਤਾਕਤ ਹੈ ਤੇ ਤੁਸੀਂ ਬੇਦਾਗ ਹੋ, ਤਾਂ ਕੋਈ ਮਾਈ ਦਾ ਲਾਲ ਤੁਹਾਡੀਆਂ ਲੱਤਾਂ ਖਿੱਚੇ ਤੇ ਭਾਵੇਂ ਲੱਤਾਂ ਨੂੰ ਕੜਿੰਗੀ ਪਾ ਲੇ, ਤੁਹਾਡਾ ਵਾਲ ਵਿੰਗਾ ਨਹੀਂ ਹੋਣਾ ਜਦੋਂ ਤੁਹਾਡੀ ਬਾਂਹ ਉੱਪਰ ਵਾਲੇ ਨੇ ਫੜੀ ਹੋਵੇ।
ਬਿਲਕੁਲ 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 ਬਿਲਕੁਲ। ਮੈਨੂੰ ਨਾ ਕਈ ਵਾਰੀ ਹਾਸਾ ਵੀ ਆਉਂਦਾ।
ਹੂੰ
ਚਲੋ ਮੈਂ ਨਾਮ ਉਹ ਮੈਂਸ਼ਨ ਨਹੀਂ ਕਰਦਾ, ਪਰ ਜ਼ਰੂਰ ਦੱਸਣਾ ਚਾਹੂੰਗਾ, 80 ਰੁਪਏ ਵਾਲਾ ਵੀ ਪੱਤਰਕਾਰ ਹੈਗਾ ਜੀ।
80 ਰੁਪਏ ਵਾਲਾ?
ਬਿਲਕੁਲ ਹੈਗਾ ਜੀ, ਸਾਰਿਆਂ ਨੂੰ ਪਤਾ।
ਉਹ ਭਰਾਵਾ, ਮਾਰਕੀਟ 'ਚ ਤਾਂ ਸਮੋਸੇ ਵਾਲਾ ਵੀ ਚੱਲਦਾ ਜੀ ਫਿਰ।
ਉਹ ਵੀ ਹੈਗਾ ਜੀ 80 ਰੁਪਏ ਦਾ ਕੋਲਡ ਡਰਿੰਕ ਵਾਲਾ ਪੱਤਰਕਾਰ ਕਹਿੰਦੇ ਉਹਨੂੰ,
ਅੱਛਾ, ਕੋਲਡ ਡਰਿੰਕ ਵਾਲਾ।
80 ਰੁਪਏ ਦਾ ਪੱਤਰਕਾਰ।
ਵਾਹਿਗੁਰੂ।
ਇਹ ਹਾਲਾਤ ਨੇ।
ਜੀ ਜੀ ਜੀ।
ਤਾਂ ਅੱਜ ਦੇ ਸਮੇਂ 'ਚ ਮੈਂ ਤਾਂ ਜਿੱਥੋਂ ਤੱਕ ਦੇਖਿਆ ਕਿ ਅੱਜ ਦੇ ਸਮੇਂ 'ਚ ਬਚਣਾ ਚਾਹੀਦਾ। ਹੁਣ ਵੇਖੋ, ਇੱਕ ਲੜਕੇ ਦਾ ਕਮੈਂਟ ਆਇਆ ਸੀ, ਉਹਨੇ ਮਾਸਕ ਦਾ ਡਿਪਲੋਮਾ ਕੀਤਾ ਹੈ ਨਾ, ਜਰਨਲਿਜ਼ਮ ਕੀਤੀ ਹੈ ਵਿਚਾਰੇ ਨੇ।
ਹੂੰ ਹੂੰ
ਉਹ ਕਹਿੰਦਾ ਮੈਂ ਭਾਜੀ ਮਾਈਕ ਲੈ ਕੇ ਬਾਹਰ ਹੀ ਨਹੀਂ ਆਉਂਦਾ, ਮੈਂ ਕਹਿੰਦਾ ਮੇਰਾ ਵੀ ਹਾਲਾਤ ਇਹੋ ਬਣਨੇ ਆ, ਤੇ ਕੀ ਫਾਇਦਾ ਮੈਂ ਇੰਨੀ ਡਿਗਰੀ ਕਰਕੇ ਵੀ ਫਿਰ ਇਹਨਾਂ ਦੇ ਵਿੱਚ ਆਣ ਕੇ ਫਿਰ ਆਪਣੇ ਹਾਲਾਤ ਉਹੋ ਜਿਹੇ ਬਣਾਉਣੇ ਨੇ।
ਹੂੰ ਹੂੰ ਹੱਲ ਕੀ ਹੈ ਵੈਸੇ? ਹੁਣ ਤੁਸੀਂ ਸਾਰਾ ਕੁਝ ਦੇਖ ਲਿਆ।
ਹੱਲ ਇਹਦਾ ਮੈਂ ਜਿੱਥੋਂ ਤੱਕ ਦੇਖਿਆ ਨਾ, ਹੱਲ ਜਿਸ ਤਰੀਕੇ ਨਾਲ ਪੁਰਾਣੀ, ਜਿਸ ਤਰ੍ਹਾਂ ਤੁਸੀਂ ਪੁਰਾਣੇ ਪਹਿਲਾਂ ਨਹੀਂ, ਚਲੋ ਇਸ ਤਰੀਕੇ ਦਾ ਸਿਸਟਮ ਹੋਏਗਾ, ਹੁਣ ਸਿਸਟਮ ਉੱਦਾਂ ਦਾ ਹੋ ਗਿਆ।
ਹੂੰ
ਹੁਣ ਸੋਸ਼ਲ ਮੀਡੀਆ ਦਾ ਸਭ ਤੋਂ ਜ਼ਿਆਦਾ ਹੱਲ ਜਿਹੜਾ ਵਾ, ਉਹਦੇ ਕਰਕੇ ਸਾਰਾ ਕੁਝ ਜਿਹੜਾ ਹੋਇਆ, ਹਰ ਇੱਕ ਨੂੰ ਦੌੜ ਲੱਗੀ ਆ, ਪਹਿਲਾਂ ਮੇਰੀ ਖਬਰ ਚੱਲ ਜੇ, ਪਹਿਲਾਂ ਮੇਰੀ ਖਬਰ ਚੱਲ ਜੇ, ਹੈ ਨਾ।
ਹੂੰ
ਅੱਜ ਕੱਲ੍ਹ ਕਿਆ ਮੋਬਾਈਲ ਹੈਗੇ ਨੇ, ਮੋਬਾਈਲ 'ਤੇ ਬਣਾਉਂਦੇ ਨੇ ਅਤੇ ਜਾਂਦੇ ਸੋਚਦੇ ਨੇ ਪਹਿਲਾਂ ਆਪਾਂ ਅਪਲੋਡ ਕਰ ਦਈਏ, ਵਿਊ ਲੈ ਲਈਏ, ਹੈ ਨਾ। ਉਹਦੇ ਚੱਕਰ ਦੇ ਵਿੱਚ ਹੀ ਇੱਕ ਦੂਜੇ ਨੂੰ ਸੁੱਟਣ ਨੂੰ ਫਿਰਦੇ ਆ ਕਿ ਇਹਨੂੰ ਕਿਸੇ ਤਰੀਕੇ ਨਾਲ ਸੁੱਟ ਦਈਏ, ਬਸ ਬਸ ਇਹ ਚੱਕਰ ਜੇ।
ਹੂੰ ਜੀ। ਹੂੰ ਹੂੰ ਹੂੰ।
ਇਹਦਾ ਹੱਲ ਇਸ ਤੋਂ ਮਤਲਬ ਖਰਾਬ ਹੋ ਸਕਦਾ, ਹੱਲ ਨਹੀਂ ਜੇ ਹੋ ਸਕਦਾ ਕੋਈ।
ਇਹ ਵੱਡੀ ਗੱਲ ਕਹੀ ਹੈ ਕੁੰਡਲ ਸਾਹਿਬ ਨੇ, ਪਰ ਮੈਂ ਇੱਕ ਚੀਜ਼ ਕੁੰਡਲ ਸਾਹਿਬ ਤੁਹਾਨੂੰ ਵੀ ਪਤਾ ਲੱਗਿਆ ਤੇ ਜਿਹੜੇ ਵੀ ਬੰਦੇ ਜਰਨਲਿਜ਼ਮ ਨਾਲ ਰਿਲੇਟਡ ਨੇ ਜਾਂ ਜਰਨਲਿਜ਼ਮ ਜਾਣਦੇ ਨੇ, ਉਹਨਾਂ ਨੂੰ ਇੱਕ ਪਤਾ ਹੈ ਕਿ ਤੁਹਾਡੇ ਕੋਲ ਅਗਰ ਕੁਆਲਿਟੀ ਹੈਗੀ ਹੈ, ਤੁਹਾਡੇ ਕੋਲ ਗੁਣ ਹੈਗਾ, ਤੁਹਾਨੂੰ ਪਤਾ ਹੈ ਖਬਰ ਬਣਾਉਂਦੇ ਕਿਹਨੂੰ ਆ, ਖਬਰ ਕਹਿੰਦੇ ਕਿਹਨੂੰ ਆ ਤੇ ਖਬਰ ਬਣਦੀ ਕਿਵੇਂ ਆ, ਤਾਂ ਲੋਕ ਤੁਹਾਨੂੰ ਵੇਂਹਦੇ ਵੀ ਨੇ, ਤੁਹਾਡੇ ਵਿਊ ਵੀ ਹੁੰਦੇ ਨੇ ਤੇ ਤੁਹਾਡੇ ਸਬਸਕ੍ਰਾਈਬਰ ਵੀ ਹੁੰਦੇ ਨੇ ਤੇ ਤੁਹਾਨੂੰ ਸਭ ਕੁਝ ਆਉਂਦਾ ਨਾ ਕੀ।
ਬਿਲਕੁਲ। ਬਣਦੀ ਕਿੱਦਾਂ। ਬਿਲਕੁਲ। ਮਾਨਸਿਕਤਾ ਹੀ ਇੱਥੋਂ ਤੱਕ ਰਹਿ ਗਈ ਹੈ ਕਿ ਬਸ ਮਤਲਬ ਇੱਕ ਨੂੰ ਸੁੱਟਣਾ ਹੈ, ਮੇਰੀ ਪਹਿਲਾਂ ਚੱਲਣੀ ਚਾਹੀਦੀ ਹੈ, ਬਸ ਮੈਂ ਦੌੜ ਇੱਥੋਂ ਤੱਕ ਆ ਹੁਣ ਕਿ ਮੇਰੀ ਪਹਿਲਾਂ ਚੱਲਣੀ ਚਾਹੀਦੀ ਹੈ।
ਹੂੰ ਦੌੜ। ਅੱਜ ਸਵੇਰ ਦਾ ਜਦੋਂ ਦਾ ਦਿਨ ਚੜ੍ਹਿਆ 8:15 ਦੇ ਕਰੀਬ, ਤੇ ਤਦ ਤੋਂ ਇੱਕ ਪੋਸਟ ਬੰਬ ਚਲਾ ਦਿੱਤਾ ਸੀ ਸਾਡੇ ਕੁੰਡਲ ਵੀਰ ਨੇ।
ਸੋ ਉਸ ਪੋਸਟ ਬੰਬ ਤੋਂ ਬਾਅਦ ਲਗਾਤਾਰ ਧਮਾਕੇ ਹੋ ਰਹੇ ਨੇ। ਸਿਆਣੇ ਸੁਲਝੇ ਹੋਏ ਜਿੰਨੇ ਵੀ ਪੱਤਰਕਾਰ ਨੇ, ਅਸੀਂ ਉਹਨਾਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਇੱਕ ਮੁੱਠ ਇਕਜੁੱਟ ਹੋਵੋ, ਬੈਠੋ ਔਰ ਬੈਠ ਕੇ ਇਸ ਸਮੱਸਿਆ ਦਾ ਹੱਲ ਲੱਭੋ। ਨਹੀਂ ਤੇ ਕਿਉਂਕਿ ਜਦੋਂ ਪੱਤਰਕਾਰ ਲਫ਼ਜ਼ ਲਿਖਿਆ ਜਾਂਦਾ ਨਾ, ਤੇ ਪੱਤਰਕਾਰ ਹੀ ਗਿਣੇ ਜਾਣੇ ਨੇ ਸਾਰੇ, ਔਰ ਇਹ ਉਂਗਲ ਹਰ ਇੱਕ ਤੇ ਉੱਠਣੀ ਹੈ ਤੇ ਹਰ ਇੱਕ ਤੇ ਚੁੱਕਣੀ ਹੈ, ਕਿਉਂਕਿ ਗੱਲ 2000 ਦੀ ਨਹੀਂ ਹੈ। ਗੱਲ ਕਹਿੰਦੇ ਚੋਰੀ ਕੱਖ ਦੀ ਵੀ ਤੇ ਚੋਰੀ ਲੱਖ ਦੀ ਵੀ। ਇੱਕ ਆਹ ਜਿਹੜਾ ਠੱਗ ਲਫ਼ਜ਼ ਹੈ ਨਾ ਵਿੱਚ ਵਰਤਿਆ ਗਿਆ ਕਿ 2000 ਦੀ ਕੀਤੀ ਠੱਗੀ, ਤੇ ਉਹ ਠੱਗੀ ਦਾ ਲਫ਼ਜ਼ ਦੇ ਨਾਲ ਕਈ ਲੋਕਾਂ ਦੇ ਚਿਹਰੇ, ਕਈ ਲੋਕਾਂ ਦੇ ਨਾਂ ਜਿਹੜੇ ਨੇ ਨਾ ਲੋਕਾਂ ਦੀਆਂ ਅੱਖਾਂ ਸਾਹਮਣੇ ਤੇ ਜ਼ਿਹਨ 'ਚ ਘੁੰਮ ਜਾਂਦੇ ਨੇ। ਔਰ ਲੋਕ ਬੇਸ਼ੱਕ ਉਹ ਉਹਨਾਂ ਕਿਸੇ ਦੇ ਲਾਗੋਂ ਦੀ ਲੰਘਦੇ ਵੀ ਹੋਣ, ਲੋਕੀ ਇੱਕ ਵਾਰੀ ਘੁੰਮ ਕੇ ਉਹਨਾਂ ਵੱਲ ਵੇਂਹਦੇ ਜ਼ਰੂਰ ਹੋਣਗੇ, ਭਾਵੇਂ ਪਿੱਠ ਪਿੱਛੇ ਉਹ ਜੋ ਮਰਜ਼ੀ ਕਹਿੰਦੇ ਹੋਣ, ਤੇ ਮੂੰਹ ਤੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਵੀ ਕਹਿੰਦੇ ਨੇ, ਬੜੇ ਪਿਆਰ ਨਾਲ ਮਿਲਦੇ ਵੀ ਨੇ, ਜੈ ਜੈਕਾਰ ਵੀ ਕਰਦੇ ਨੇ, ਪਰ ਹਕੀਕਤ ਵਿੱਚ ਪਿੱਠ ਪਿੱਛੇ ਉਹਨਾਂ ਦੇ ਬਾਰੇ ਕੀ ਗੁਣਗਾਨ ਹੁੰਦੇ ਨੇ, ਉਹ ਲੋਕ ਵੀ ਜਾਣਦੇ ਨੇ ਤੇ ਉਹ ਵੀ ਜਾਣਦੇ ਨੇ। ਅਸੀਂ ਚਾਹੁੰਦੇ ਹਾਂ ਕਿ ਉਹ ਵੀਰ ਜਿਹੜੇ ਵੀ ਕੋਲੋਂ ਇਹ ਗੱਲ ਹੋਈ ਹੈ, ਤੇ ਕੁੰਡਲ ਸਾਹਿਬ, ਤੁਸੀਂ ਸਗੋਂ ਉਹਨਾਂ ਨੂੰ ਪਰਸਨਲੀ ਮਿਲ ਕੇ ਨਾ ਇਹ ਮੈਟਰ ਨੂੰ ਖਤਮ ਕਰੋ, ਤੇ ਅਗਾਂਹ ਤੋਂ ਨਾ ਆਪਾਂ ਵੀ ਚਾਹੀਏ ਕਿ ਪੱਤਰਕਾਰ ਭਾਈਚਾਰਾ ਵਾ, ਤੇ ਕਿਉਂ ਨਾ ਆਪਾਂ ਇਹਨੂੰ ਸਗੋਂ ਉਲਝਾਉਣ ਦੀ ਬਜਾਏ ਨਾ ਸੁਲਝਾਉਣ ਵਾਲੇ
ਅੱਛਾ, ਹੁਣ ਤੁਸੀਂ ਕਹਿਣ ਡਏ ਹੁਣ ਡਿਲੀਟ ਕਰ ਦਈਏ? ਤੁਸੀਂ ਕਹਿਣ ਡਏ ਸਸਪੈਂਸ ਬਣਿਆ ਰਹਿਣ ਦਿਓ, ਵਧੀਆ।
ਮੈਂ ਡਿਲੀਟ ਵੱਲੋਂ ਨਹੀਂ ਕਿਹਾ। ਮੈਂ ਕਹਿ ਰਿਹਾ ਉਹਨੂੰ ਸਮਝਾ ਦਿਓ।
ਅੱਛਾ, ਫੇਰ ਠੀਕ ਹੈ।
ਮੈਂ ਕਿਹਾ ਉਹਨੂੰ ਪਰਸਨਲੀ ਮਿਲ ਕੇ ਸਮਝਾ ਦਿਓ ਭਈ ਨਹੀਂ ਭਈ, ਠੱਗੀ ਨਹੀਂ ਕਰਨੀ, ਜੇ ਤੈਨੂੰ ਕੋਈ ਚੀਜ਼ ਦੀ ਲੋੜ ਹੈ ਤੇ ਤੂੰ ਇਸ ਤਰੀਕੇ ਨਾਲ ਜਾਂ ਉੱਦਾਂ ਲੈ ਲੈ ਜਾਂ ਇੱਦਾਂ ਲੈ ਲੈ, ਪਰ ਉਹਨੂੰ ਠੱਗੀ ਵਾਲੇ ਪਾਸਿਓਂ ਮੈਂ ਗੱਲ ਕਰ ਰਿਹਾ। ਇਹ ਤਾਂ ਪੱਤਰਕਾਰਤਾ ਖਰਾਬ ਹੋ ਰਹੀ। ਕੋਈ ਸੁਨੇਹਾ ਦੇਣਾ ਦੇ ਦਿਓ ਤੁਸੀਂ ਪਲੀਜ਼।
ਬਿਲਕੁਲ ਜੀ, ਜਿਸ ਤਰੀਕੇ ਨਾਲ ਤੁਸੀਂ ਕਿਹਾ ਵਾ ਕਿ ਸਾਨੂੰ ਇਕਜੁੱਟ ਹੋਣ ਦੀ ਲੋੜ ਆ, ਬਿਲਕੁਲ ਇਦਾਂ ਹੀ ਆ ਕਿ ਇਕਜੁੱਟ ਹੋਣ ਦੀ ਲੋੜ ਆ। ਇਕਜੁੱਟ ਹੋਵਾਂਗੇ ਤਾਂ ਫੇਰ ਹੀ ਸਾਰਾ ਕੁਝ ਹੋਣਾ, ਨਹੀਂ ਤੇ ਮਾਹੌਲ ਇਸ ਤੋਂ ਜ਼ਿਆਦਾ ਵਿਗੜਨਾ ਵਾ। ਅੱਜ 2000 ਦੀ ਗੱਲ ਆ, ਕੱਲ੍ਹ ਨੂੰ 100 ਰੁਪਏ ਦੀ ਵੀ ਆਣੀ ਹੈ, ਫਿਰ 500 ਦੀ ਵੀ, ਮਤਲਬ ਕਿ ਇੰਨਾ ਕੁ ਗ੍ਰਾਫ ਡਿੱਗ ਗਿਆ ਵਾ। ਅੱਜ ਦੇ ਸਮੇਂ ਦੇ ਵਿੱਚ ਗ੍ਰਾਫ ਇੰਨਾ ਕੁ ਡਿੱਗ ਗਿਆ, ਜਿਹੜੇ ਚੰਗੇ ਪੱਤਰਕਾਰ ਨੇ, ਜਿਹੜੇ ਬੜੇ ਪੁਰਾਣੇ ਨੇ, 20-20, 22-22 ਸਾਲ ਹੋ ਗਏ ਨੇ, ਅੱਜ ਉਹ ਵੀ ਉਸੇ ਕਤਾਰ 'ਚ ਖੜੇ ਕਰਤੇ ਰਹੇ ਇਹਨਾਂ ਲੋਕਾਂ ਨੇ। ਜਿਹੜੇ ਨਵੇਂ ਪੱਤਰਕਾਰ ਆਏ ਨੇ, ਨਵੀਂ ਜਨਰੇਸ਼ਨ ਆਈ, ਇਹਨਾਂ ਨੇ ਉਹ ਵੀ ਉਸੇ ਕਤਾਰ 'ਚ ਖੜੇ ਕਰਤੇ ਨੇ ਅੱਜ। ਅੱਜ ਉਹ ਵੀ ਆਪਣੇ ਆਪ ਨੂੰ ਕਿਤੇ ਨਾ ਕਿਤੇ ਕੋਸਦੇ ਹੋਣਗੇ ਕਿ ਯਾਰ ਅਸੀਂ ਕਿਸ ਤਰੀਕੇ ਦਾ ਪ੍ਰੋਫੈਸ਼ਨ ਫੜਿਆ ਜਾਂ ਕਿਸ ਤਰੀਕੇ ਨਾਲ ਅਸੀਂ ਕੰਮ ਕਰਦੇ ਪਏ ਹਾਂ, ਕਿਉਂਕਿ ਇੱਕ ਜਿਸ ਤਰੀਕੇ ਨਾਲ ਤੁਸੀਂ ਦੱਸਿਆ, ਪੱਤਰਕਾਰ ਇੱਕ ਵਰਡ ਇੱਕ ਇਹੋ ਜਿਹਾ ਆ ਜਾਂਦਾ ਨਾ, ਤਾਂ ਉਹ ਸਾਰੇ ਵਿੱਚ ਆ ਜਾਂਦੇ ਆ, ਹੈ ਨਾ, ਸਾਰੇ ਆਪਣੇ ਆਪ ਨੂੰ ਸੋਚਦੇ ਆ। ਤਾਂ ਉਹ ਫਿਰ ਕਿਤੇ ਨਾ ਕਿਤੇ ਲੋਕ ਆਪਣੇ ਆਪ ਤੇ ਵੀ ਸੋਚਦੇ ਆ, ਕਿਉਂਕਿ ਜਦੋਂ ਕੋਈ ਰਿਸ਼ਤੇਦਾਰ ਜਾਂ ਕੋਈ ਯਾਰ ਦੋਸਤ ਸੱਜਣ ਮਿੱਤਰ ਕੋਈ ਮਿਲੇ ਪੱਤਰਕਾਰ, ਕਹਿਣਾ ਤਾਂ ਉਹਨੂੰ ਵੀ ਪੱਤਰਕਾਰ ਹੀ ਹੈ ਤੇ ਦੂਜੇ ਨੂੰ ਵੀ ਪੱਤਰਕਾਰ, ਤਾਂ ਫਿਰ ਉਹ ਕਿਤੇ ਨਾ ਕਿਤੇ ਆਪਣਾ ਆਪ ਵੀ ਸ਼ਰਮ ਦੇ ਨਾਲ ਝੁਕਦਾ ਜ਼ਰੂਰ।
ਹਾਂ, ਜੇ ਵੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਜਿੱਦਾਂ ਅੱਗੇ ਲੋਕੀ
ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ, ਏਕਤਾ 'ਚ ਬਲ ਆ, ਤਾਂ ਇਕੱਠੇ ਹੋਵਾਂਗੇ ਤਾਂ ਫੇਰ ਹੀ ਇਹਨਾਂ ਚੀਜ਼ਾਂ ਦੇ ਹੱਲ ਮਸਲੇ ਹੋ ਸਕਦੇ ਨੇ।
ਇਹ ਬੜਾ ਪਵਿੱਤਰ ਪੇਸ਼ਾ ਸੀ ਔਰ ਇਹਨੂੰ ਸਮਾਜ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਸੀ। ਇਸ ਚੌਥੇ ਥੰਮ੍ਹ ਨੂੰ ਜਿਹੜਾ ਘੁਣ ਲੱਗਾ ਹੈ, ਜਿਹੜੀ ਸਿਉਂਕ ਲੱਗੀ ਹੈ, ਉਹ ਦਵਾਈ ਪਾਉਣੀ ਬਹੁਤ ਜ਼ਰੂਰੀ ਹੈ। ਇਹ ਦਵਾਈ ਕਿਸੇ ਨੇ ਬਾਹਰੋਂ ਆ ਕੇ ਨਹੀਂ ਪਾਉਣੀ, ਇਹ ਤੁਹਾਨੂੰ ਆਪਣਿਆਂ ਨੂੰ ਪਾਉਣੀ ਪੈਣੀ ਹੈ। ਆਓ ਇਹਦਾ ਇਲਾਜ ਕਰੀਏ, ਸਾਰੇ ਰਲ ਮਿਲ ਕੇ ਕਰੀਏ। ਪੱਤਰਕਾਰ ਜਗਤ ਦੇ ਵਿੱਚ ਪੱਤਰਕਾਰਾਂ ਦੇ ਨਾਂ ਦੇ ਉੱਤੇ ਚੱਲ ਰਿਹਾ ਜਿਹੜੀ ਇਹ ਕਾਲਾਬਾਜ਼ਾਰੀ ਹੈ, ਉਹਨੂੰ ਨਕੇਲ ਪਾਉਣੀ ਬਹੁਤ ਜ਼ਰੂਰੀ ਹੈ, ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਔਰ ਨਾਲ ਦੀ ਨਾਲ ਅਸੀਂ ਇਹ ਵੀ ਚਾਹਾਂਗੇ ਕਿ ਜਿਸ ਤਰੀਕੇ ਦੇ ਨਾਲ ਸਾਡੇ ਕੁੰਡਲ ਸਾਹਿਬ ਨੂੰ ਪਤਾ ਲੱਗਾ ਔਰ ਇਹਨਾਂ ਨੇ ਬੜੀ ਦਲੇਰੀ, ਬੜੀ ਹਿੰਮਤ ਦੇ ਨਾਲ ਸਵੇਰੇ 8 ਵਜੇ ਦੇ ਨਾਲ ਹੀ ਆਪਣੇ ਪੇਜ ਦੇ ਉੱਤੇ ਉਸ ਚੀਜ਼ ਨੂੰ ਫਲੈਸ਼ ਕਰ ਦਿੱਤਾ ਹੈ, ਕਿਉਂਕਿ ਸਾਡੇ ਸੀਨੀਅਰ ਜਿੰਨੇ ਵੀ ਪੱਤਰਕਾਰ ਨੇ, ਇਹ ਸਮੱਸਿਆ ਅਸੀਂ ਉਹਨਾਂ ਅੱਗੇ ਵੀ ਰੱਖ ਰਹੇ ਹਾਂ ਔਰ ਉਮੀਦ ਕਰਦੇ ਹਾਂ ਬਹੁਤ ਹੀ ਜਲਦੀ ਇਹਦਾ ਹੱਲ ਲੱਭਾਂਗੇ। ਔਰ ਧੰਨਵਾਦ ਤੁਹਾਡਾ ਕੁੰਡਲ ਸਾਹਿਬ, ਤੁਸੀਂ ਇਹ ਸਮੱਸਿਆ ਬੜੇ ਵੱਡੇ ਲੈਵਲ ਤੇ ਲੈ ਕੇ ਆਏ ਹੋ ਔਰ ਇਹ ਸਮੱਸਿਆ ਜਿਹੜੀ ਹੈ ਨਾ, ਇਹ ਚਿੱਚੜ ਵਾਂਗੂ ਚੰਬੜੀ ਪਈ ਹੈ ਔਰ ਇਹਦਾ ਇਲਾਜ ਬਹੁਤ ਜ਼ਰੂਰੀ ਹੈ। ਉਮੀਦ ਕਰਦੇ ਹਾਂ ਕਿ ਤੁਹਾਡੀ ਇਸ ਪਹਿਲ ਨੂੰ ਫਲ ਲੱਗੇਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਨਤੀਜੇ ਜਿਹੜੇ ਵਧੀਆ ਆਉਣਗੇ। ਅਸੀਂ ਵੀ ਸਾਰੇ ਜਿੰਨੇ ਵੀ ਸੀਨੀਅਰ ਜਰਨਲਿਸਟ ਹੈ, ਉਹਨਾਂ ਨੂੰ ਬਹੁਤ ਹੀ ਜਲਦੀ ਇੱਕ ਮੀਟਿੰਗ ਵੀ ਕਰਾਂਗੇ ਔਰ ਉਮੀਦ ਕਰਦੇ ਹਾਂ ਕਿ ਉਸ ਮੀਟਿੰਗ ਦੇ ਭਰਵੇਂ ਚੰਗੇ ਵਧੀਆ ਨਤੀਜੇ ਆਉਣਗੇ। ਬਹੁਤ ਬਹੁਤ ਸ਼ੁਕਰੀਆ ਕੁੰਡਲ ਸਾਹਿਬ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.